ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ 'ਚ ਤੇ ਮੇਰੇ ਨਾਲ ਆ ਮੇਰਾ ਦੋਸਤ ਢਿੱਲੋਂ ਸ਼ੇਰ ਮਾਜਰੀਆ।
ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ ਮੇਰੇ ਵੱਲੋਂ, ਤੇ Preet Samrao ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣੇ ਪੋਡਕਾਸਟ ਤੇ ਮੈਨੂੰ ਬੁਲਾਇਆ।
ਹਾਂਜੀ ਢਿੱਲੋਂ ਸਾਹਿਬ, ਅੱਜ ਸਾਡੀ ਆਡੀਅੰਸ ਨਾਲ ਕਿਹੜੇ ਟੌਪਿਕ ਤੇ ਗੱਲ ਕਰਨੀ ਚਾਹੋਗੇ?
ਆਪਾਂ ਜਿਹੜੀਆਂ ਹੁਣ ਵੀਰੇ ਸਰਪੰਚੀ ਦੀ ਵੋਟਾਂ ਪੈਣੀਆਂ ਨੇ ਪਿੰਡਾਂ 'ਚ, ਆਪਾਂ ਉਸ ਬਾਰੇ ਆਪਾਂ ਗੱਲ ਕਰ ਸਕਦੇ ਹਾਂ ਨਾ ਆਪਸ 'ਚ।
ਹਾਂਜੀ। ਹਾਂ ਹਾਂ।
ਹਾਂਜੀ ਹਾਂ।
ਫਿਰ ਢਿੱਲੋਂ, ਤੈਨੂੰ ਕੀ ਲੱਗਦਾ ਵੀ ਐਤਕੀ ਕਿਵੇਂ ਦੇ ਕੈਂਡੀਡੇਟ ਖੜਨਗੇ ਆਪਣੇ ਪਿੰਡਾਂ 'ਚ ਸਰਪੰਚੀ 'ਚ?
ਆਪਣੇ ਪਿੰਡਾਂ 'ਚ ਮੈਂ ਖਾਸ ਕਰ ਆਪਣੇ ਪਿੰਡ 'ਚ ਹੀ ਲਾ ਲਾ ਹਨਾ, ਆਪਣੇ ਜਿਹੜੇ ਆਮ ਵਾਲੇ ਯੂਥ ਆ ਉਹਨਾਂ ਨੂੰ ਤਾਂ ਅੱਗੇ ਆਉਣ ਨਹੀਂ ਦੇ ਰਹੇ ਹਨਾ, ਤੇ ਜਿਹੜੇ ਪੁਰਾਣੇ ਬੰਦੇ ਨੇ ਉਹੀ ਪਾਰਟੀਆਂ ਬਦਲ ਬਦਲ ਕੇ ਫੇਰ ਅੱਗੇ ਹੋਈ ਯਾਰ ਨੇ।
ਹਾਂ ਹਾਂ। ਹਾਂ।
ਤਾਂ ਆਪਾਂ ਨੂੰ ਮਤਲਬ ਕਿਸੇ ਤੋਂ ਆਸ ਮਤਲਬ ਹੈ ਨਹੀਂ ਆਪਣੇ ਪਿੰਡ 'ਚ ਤਾਂ।
ਹਾਂ। ਆਹੋ, ਜਿਹੜੇ ਅਕਾਲੀ ਕਾਂਗਰਸੀ ਨੇ ਉਹੀ ਹੁਣ ਝਾੜੂ 'ਚ ਆ ਜਾਣਗੇ, ਤੇਰੇ ਕਹਿਣ ਦਾ ਹੀ ਮਤਲਬ ਆ।
ਹਾਂ, ਉਹੀ ਝਾੜੂ 'ਚ। ਹਾਂ, ਇਹੀ ਗੱਲ ਆ ਵੀਰੇ, ਇਹੀ ਗੱਲ ਆ।
ਜਿਵੇਂ ਪਹਿਲਾਂ ਰਾਜ ਵਿਧਾਨ ਸਭਾ 'ਚ, ਹੁਣ ਲੋਕ ਸਭਾ 'ਚ ਵੀ ਉਹੀ ਹੋ ਰਿਹਾ, ਉਹੀ ਹੁਣ ਸਰਪੰਚੀ 'ਚ ਹੋਊਗਾ।
ਰਾਜ ਵਿਧਾਨ ਸਭਾ 'ਚ ਹੋਇਆ ਜਿਹੜਾ ਆਪਣਾ, ਲੋਕ ਸਭਾ 'ਚ ਵੀ ਹੋਈ ਹੋਊਗਾ ਵੀਰੇ। ਜਿ ਜਿਨ੍ਹਾਂ ਦੀ ਸਰਕਾਰ ਹੁੰਦੀ ਹੈ ਤੈਨੂੰ ਪਤਾ ਹੀ ਆ, ਉਹਨਾਂ ਦੇ ਸਰਪੰਚ ਹੁੰਦੇ ਨੇ।
ਹਾਂ ਹਾਂ, ਉਹ ਤਾਂ ਫਿਰ ਉਹੀ ਹੁੰਦਾ, ਉਹੀ ਜਿਤਾ ਦਿੰਦੇ ਨੇ ਅਗਲੇ ਨੂੰ ਯਾਰ।
ਹਾਂ, ਕਿਉਂਕਿ ਵੋਟਾਂ ਹੁਣ ਵੀਰੇ ਪਹਿਲਾਂ ਪੈਣੀ ਸੀ ਦਸੰਬਰ 'ਚ ਹਨਾ, ਤੇ ਦਸੰਬਰ 'ਚ ਹੁੰਦੇ ਹੁੰਦੇ ਦੋ ਮਹੀਨੇ ਉੱਪਰ ਹੋ ਗਿਆ।
ਹੂੰ। ਫਿਰ ਕਹਿੰਦੇ ਮਾਰਚ ਤੱਕ ਆਉਣਗੀਆਂ।
ਹੁਣ ਤਾਂ ਲੋਕ ਸਭਾ ਦੀ ਵੋਟਾਂ ਆ ਜਾਣੀਆਂ ਨੇ, ਪਰ ਮੈਨੂੰ ਤਾਂ ਲੱਗਦਾ ਨਹੀਂ।
ਹਾਂ, ਫਿਰ ਜਿਹਦੇ ਲੋਕ ਸਭਾ 'ਚ ਜ਼ਿਆਦਾ ਮੈਂਬਰ ਜਿੱਤਣਗੇ ਉਹਨਾਂ ਦੇ ਫਿਰ ਸਰਪੰਚੀ ਜਾਣਗੇ ਮੈਨੂੰ ਲੱਗਦਾ ਮੈਂਬਰ, ਹਨਾ?
ਹਾਂ, ਉਹਦੀ ਚਾਂਸ ਬਣਦਾ ਜ਼ਿਆਦਾ। ਉਹੀ ਗੱਲ ਆ ਵੀਰੇ, ਉਹੀ ਗੱਲ ਆ।
ਵੀ ਸਰਪੰਚ ਤੈਨੂੰ ਕੀ ਲੱਗਦਾ ਕੰਮ ਕਰਵਾਉਂਦੇ ਨੇ, ਮਤਲਬ ਸਰਪੰਚ ਹੋਣੇ ਚਾਹੀਦੇ ਨੇ ਕਿ ਨਾ ਪਿੰਡਾਂ 'ਚ ਐਕਚੁਅਲ 'ਚ?
ਜਿਵੇਂ ਆਪਾਂ ਜਿਸ ਹਿਸਾਬ ਨਾਲ ਵੀਡੀਓ ਆਪਾਂ ਦੇਖਦੇ ਹਾਂ ਨਾ ਅੱਜ ਕੱਲ੍ਹ ਵੀ ਹਾਂ ਫਲਾਣੇ ਪਿੰਡ ਨੇ ਆਹ ਕਰਤਾ, ਸਰਪੰਚ ਨੇ ਆਹ ਕਰਤਾ ਹਨਾ, ਉਹ ਤਾਂ ਵੀਰੇ ਆਪਣੀ ਇੱਛਾ ਸ਼ਕਤੀ ਆ, ਜਿਵੇਂ ਦਾ ਤੂੰ ਸੋਚਦਾ ਉਵੇਂ ਦੀ ਤੂੰ ਕਰ ਲੇਗਾ ਯਾਰ।
ਹਾਂ ਹਾਂ।
ਜੇ ਤੇਰੇ ਵੱਲੋਂ ਮਤਲਬ ਪੈਸਾ ਘੱਟ ਆ ਹਨਾ, ਤੂੰ ਆਪਣੇ ਵੱਲੋਂ ਪਾ ਕੇ ਜਦੋਂ ਪਾ ਵੀ ਸਕੇਗਾ, ਕੋਈ ਚੱਕਰ ਨਹੀਂ ਹੈਗਾ ਤੈਨੂੰ, ਪੱਲਿਓ ਲਾ ਦਿੰਦੇ ਨੇ।
ਹੂੰ। ਹਾਂ, ਪੱਲੇ ਤੋਂ ਲਾ ਲੈਂਦੇ ਨੇ ਜਿਵੇਂ ਲੋਕ ਪੈਸੇ, ਵੀ ਸਰਪੰਚੀ ਜਿੱਤ ਲਈ ਇੱਕ ਵਾਰੀ।
ਹਾਂ, ਹੁਣ ਕਈ ਸਰਪੰਚ ਪਿੰਡਾਂ ਤੋਂ ਪਤਾ ਹੀ ਆ ਯਾਰ, ਘਰੋਂ ਹੀ ਵਧੀਆ ਹੁੰਦੇ ਨੇ ਹਨਾ, ਕੋਈ ਘਾਟ ਬਾਤ ਨਹੀਂ ਹੁੰਦੀ, ਉਹ ਤਾਂ ਵੀ ਨਹੀਂ ਕੰਮ ਕਰਦੇ ਹੈਗੇ।
ਹਾਂ। ਹੂੰ।
ਹੁਣ ਆਪਾਂ ਕਰ ਵੀ ਕੀ ਸਕਦੇ ਹਾਂ, ਹੁਣ ਆਪਾਂ ਤਾਂ ਚੁਣ ਲੈਂਦੇ ਹਾਂ ਪੰਜ ਸਾਲ ਵਾਸਤੇ ਹਨਾ, ਉਹ ਚੀਜ਼ ਹੋ ਜਾਂਦੀ ਆ ਵੀਰੇ।
ਹਾਂ। ਲੋਕ ਐਕਚੁਅਲ 'ਚ ਸਰਪੰਚ ਕਿਹੜੇ ਬੰਦੇ ਨੂੰ ਚੁਣਦੇ ਨੇ, ਮਤਲਬ ਲੋਕ ਕੀ ਦੇਖ ਕੇ ਚੁਣਦੇ ਨੇ?
ਲੋਕ ਵੀਰੇ ਇੱਕ ਤਾਂ ਚੁਣਦੇ ਨੇ ਵੀ ਇੱਕ ਨਵਾਂ ਬੰਦਾ ਖੜ੍ਹੇ, ਪੁਰਾਣੇ ਬੰਦਿਆਂ ਤੋਂ ਅੱਕ ਜਾਂਦੇ ਨੇ।
ਹਾਂ
ਜਿਵੇਂ ਹੁਣ ਆਮ ਆਦਮੀ ਪਾਰਟੀ ਨੂੰ ਪਾਤੀ ਵੋਟਾਂ ਨੇ, ਅੰਨ੍ਹੇਵਾਹ ਪਾਤੀ ਹਨਾ, ਉਹੀ ਕੰਮ ਪਿੰਡਾਂ 'ਚ ਹੁੰਦਾ।
ਹਾਂ। ਹਾਂ, ਵੀ ਪੁਰਾਣਿਆਂ ਤੋਂ ਅੱਕੇ ਹੋਏ ਦੀ ਤਾਂ ਕਰਕੇ ਆਮ ਆਦਮੀ ਨੂੰ ਪਾਤੀ।
ਹਾਂ, ਪੁਰਾਣੇ ਲੋਕੇ ਹਾਂ ਪਾ ਲੋਕਾਂ ਨੇ ਦੇਖੀ ਨਹੀਂ ਬਈ ਕਿਹੜਾ ਕੈਂਡੀਡੇਟ ਖੜ੍ਹਿਆ, ਉਹ ਭਗਵੰਤ ਮਾਨ ਕਰਕੇ ਵੋਟ ਪੈ ਗਈ।
ਹਾਂ, ਵੀ ਸਰਕਾਰ ਬਦਲਣੀ ਦੀ।
ਹਾਂ, ਸਰਕਾਰ ਬਦਲਣੀ ਤੀ, ਉਹੀ ਕੰਮ ਪਿੰਡਾਂ 'ਚ ਚੱਲੂਗਾ ਦੌਰ ਹੁਣ।
ਹਾਂ ਹਾਂ, ਕੰਮ ਨਹੀਂ ਦੇਖਣੇ ਮਤਲਬ ਲੋਕਾਂ ਨੇ।
ਪਰ ਕੰਮ ਵੀਰੇ ਦੇਖਦੇ ਨਹੀਂ, ਬਸ ਉਹੀ ਸੜਕਾਂ ਦਾ ਉਹ ਜੇ ਬਸ ਫਲਾਣ ਨਾਲੀਆਂ ਹੋ ਜਾਣ, ਇਹ ਵੋ, ਉੱਥੇ ਤੱਕ ਹੀ ਆ ਵੀਰੇ ਮੁੱਦਾ।
ਹਾਂ ਹਾਂ, ਮਤਲਬ ਕੰਮਾਂ ਦਾ ਨਹੀਂ ਪਤਾ ਪਿੰਡਾਂ 'ਚ ਵੀ ਆਪਾਂ ਨੂੰ ਕੰਮ ਕੀ ਕਰਵਾਉਣਾ ਸਰਪੰਚ ਤੋਂ।
ਕੰਮਾਂ ਦਾ ਨਹੀਂ ਪਤਾ ਵੀਰੇ, ਨਾ ਨਾ ਨਾ, ਬਸ ਕਿਸੇ ਦੀ ਕਣਕ ਲਵਾ ਦੇ ਮੇਰੀ, ਬਸ ਉੱਥੇ ਦਾਰੂ ਪਿਲਾ ਜਾਂਦੇ ਨੇ ਵੋਟਾਂ ਵੇਲੇ, ਉਹੀ ਕੰਮ ਚੱਲੀ ਜਾਂਦਾ, ਤੈਨੂੰ ਪਤਾ ਹੀ ਆ। ਕਰਕੇ ਆਪਾਂ ਥੋੜ੍ਹੇ ਪਿੱਛੇ ਰਹਿ ਗਏ।
ਮਤਲਬ ਜਾਂ ਤਾਂ ਲੋਕ ਹਨਾ ਲੜਨਗੇ ਵੀ ਸਾਡੇ ਘਰ ਤੱਕ ਨਵੀਂ ਬੀਹੀ ਬਣਾ ਦੇ ਜਾਂ ਲਾਈਟਾਂ ਲਵਾ ਦੇ।
ਹਾਂਜੀ ਹਾਂ ਹਾਂ ਹਾਂ। ਉਹ ਵੀਰੇ ਆਪਣੇ ਮਤਲਬ ਆਪਣੇ ਵਾਰਡ ਤੱਕ ਹੀ ਸੀਮਤ ਨੇ, ਉਹ ਐਂ ਨਹੀਂ ਚਾਹੁੰਦੇ ਵੀ ਪੂਰਾ ਪਿੰਡ ਦਾ ਵਿਕਾਸ ਹੋਵੇ, ਸਾਡੇ ਘਰੇ ਕੰਮ ਕਰੇ, ਉਹ ਹੁੰਦਾ ਵੀਰੇ।
ਠੀਕ ਹੈ ਠੀਕ ਹੈ, ਮਤਲਬ ਸਾਡੇ ਘਰੇ ਹੀ ਕੰਮ ਕਰਦੇ। ਠੀਕ ਹੈ, ਸਾਂਝੇ ਕੰਮ ਨੂੰ ਕੋਈ ਬੋਲਦਾ ਨਹੀਂ।
ਹਾਂ, ਉਹ ਤਾਂ ਦੇਖੋ ਸਰਪੰਚ ਪਤਾ ਕੀ ਕਹਿ ਦਿੰਦਾ, ਅਗਲਾ ਕਹਿੰਦਾ ਤੂੰ ਤਾਂ ਵੋਟਾਂ ਹੀ ਨਹੀਂ ਪਾਈਆਂ, ਤੇਰਾ ਕੰਮ ਕੀ ਕਰੀਏ।
ਹਾਂ ਹਾਂ
ਇਹਦਾ ਮਤਲਬ ਇਹ ਹੈ ਵੀ ਸਰਪੰਚ ਸਾਂਝਾ ਹੋਣਾ ਚਾਹੀਦਾ ਸਾਰੇ ਪਿੰਡ ਦਾ।
ਹਾਂ। ਕਈ ਵਾਰ ਸਰਪੰਚ ਐਂ ਵੀ ਕਹਿੰਦੇ ਨੇ, ਮੈਂ ਦੇਖਿਆ ਹਨਾ, ਵੀ ਬਈ ਯਾਰ ਮੈਂ ਪੈਸੇ ਲਾ ਨਾ, ਤੁਸੀਂ ਕੋਲ ਖੜ ਕੇ ਕੰਮ ਕਰਾ ਲਿਓ।
ਹਾਂ, ਉਹੀ ਗੱਲ ਆ ਨਾ ਵੀਰੇ।
ਵੀ ਇਹ ਕੀ ਮਤਲਬ ਹੋਇਆ ਹਨਾ, ਅਸੀਂ ਸਰਪੰਚ ਚੁਣਿਆ ਸਾਂਝੇ ਕੰਮਾਂ ਵਾਸਤੇ, ਵੀ ਕੰਮ ਤੇਰਾ ਕਰਾਉਣ ਦਾ ਫਰਜ਼ ਬਣਦਾ, ਵੀ ਸਾਡੀ ਲੜਾਈ ਨਾ ਹੋਵੇ ਲੋਕਾਂ ਨਾਲ।
ਹਾਂ, ਉਹੀ ਤਾਂ ਗੱਲ ਆ।
ਆਪ ਆਪ ਕਹੂਗਾ ਜੀ ਮੈਂ ਤਾਂ ਹਰ ਵੀ ਹਰੇਕ ਬੰਦੇ ਨੂੰ ਕਹਿੰਦਾ ਜੀ ਵੋਟ ਬੈਂਕ ਪਿਆਰੀ ਹੁੰਦੀ ਹੈ, ਵੋਟ ਬੈਂਕ ਪਿੱਛੇ ਭੱਜਦੇ ਨੇ ਲੋਕ।
ਵੋਟ ਬੈਂਕ, ਉਹੀ ਗੱਲ ਆ ਵੀਰੇ। ਹਾਂ, ਉਹੀ ਚੱਕਰ ਹੁਣ ਜਿਵੇਂ ਵੋਟਾਂ ਵੇਲੇ।
ਤੇ ਇਹੋ ਜਿਹੇ ਭੋਲੇ ਲੋਕ ਨੇ, ਉਹ ਕਹਿੰਦੇ ਨੇ ਵੀ ਬਸ ਸਾਡੇ ਕੰਮ ਹੋ ਜਾਣ।
ਹਾਂ, ਸਾਡੇ ਕੰਮ ਹੋ ਜਾਣ ਬਸ ਉਹ ਆ।
ਜੇ ਐਕਚੁਅਲ 'ਚ ਨਾ ਸਾਂਝੇ ਕੰਮ ਕਰਵਾਉਣ, ਫਿਰ ਸਾਰਿਆਂ ਦਾ ਭਲਾ ਹੋਊਗਾ, ਨਾਲੇ ਅਗਲਾ ਸਰਪੰਚੀ ਆਂਦੀ ਵਾਰ ਨੂੰ ਵਧੀਆ ਜਿੱਤੂਗਾ।
ਹਾਂ, ਸਾਰਿਆਂ ਦੀ ਫਾਇਦਾ ਹੋਵੇ। ਉਹ ਤਾਂ ਜਿੱਤੂਗਾ ਹੀ, ਤੈਨੂੰ ਪਤਾ ਹੀ ਆ ਹੁਣ ਹਰੇਕ ਪਿੰਡਾਂ 'ਚ ਇਹੀ ਹੁੰਦਾ ਯਾਰ।
ਪਰ ਲੋਕ ਪਰ ਮੈਨੂੰ ਐਂ ਲੱਗਦਾ ਵੀ ਹਨਾ ਸਰਪੰਚੀ 'ਚ ਲੋਕ ਤਾਂ ਖੜਦੇ ਨੇ ਵੀ ਇੱਕ ਵਾਰੀ ਘਰ ਭਰ ਲਈਏ, ਵੀ ਬਾਅਦ 'ਚ ਕਿਹਨੇ ਦੇਖਣਾ।
ਹਾਂ, ਬਾਅਦ ਚ ਕਿੰਨੇ ਦੇਖਣਾ, ਉਹੀ ਗੱਲ ਆ ਬਾਈ।
ਹੂੰ।
ਜਿਹੜਾ ਬੰਦਾ ਸੋਚ ਲੈਂਦਾ, ਹੁਣ ਕਈ ਬੰਦੇ ਐਨ ਆਰ I ਵੀਰ ਉਰੇ ਆ ਕੇ ਕੰਮ ਕਰਨ ਲੱਗ ਗਏ ਨੇ ਪਿੰਡਾਂ 'ਚ, ਵਧੀਆ ਵਿਕਾਸ ਰਿਹਾ ਨਾ।
ਹਾਂ, ਪੈਸਾ ਲਾ ਦਿੰਦੇ ਨੇ ਪਿੰਡਾਂ 'ਚ।
ਮੈਂ ਕਈ ਪਿੰਡ ਦੇਖੇ ਨੇ ਹਨਾ, ਆ ਬਠਿੰਡੇ ਸਾਈਡ, ਮਾਨਸਾ ਸਾਈਡ ਵਗ ਜਾਓ, ਉਹਨਾਂ ਨੇ ਆਪਣੇ ਲੈਵਲ ਤੇ ਮਤਲਬ ਵਧੀਆ ਕੰਮ ਕਰਿਆ ਹੋਇਆ ਯਾਰ।
ਹੂੰ। ਹਾਂ, ਕਈ ਪਿੰਡ ਦੇ ਸਰਪੰਚਾਂ ਨੇ ਵੀ ਕਰਿਆ ਹੋਇਆ, ਨਰੇਗਾ ਤੋਂ ਕੰਮ ਕਰਵਾਉਂਦੇ ਨੇ।
ਹਾਂ, ਸਰਪੰਚ ਨਰੇਗਾ ਤੋਂ।
ਮੈਂ ਦੇਖਿਆ ਜਿਵੇਂ ਜੱਗੀ ਸਰਪੰਚ ਆਉਂਦਾ ਹੁੰਦਾ ਹਨਾ ਇੱਕ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਇੱਕ ਦੋ ਹੋਰ ਵੀ ਮਤਲਬ ਯੂਟਿਊਬਰਾਂ ਨੇ ਜਾ ਕੇ ਵੀਡੀਓ ਬਣਾਈਆਂ ਨੇ।
ਹਾਂ, ਉਹ ਵੀ ਆਂ- ਉਹ ਵੀ ਆਉਂਦਾ ਹੁੰਦਾ ਬਈ। ਹਾਂ, ਬਹੁਤ ਹੈਗੇ ਨੇ ਵੀਰੇ, ਬਹੁਤ ਮੁੰਡੇ ਹੈਗੇ ਨੇ ਜਿਹੜੇ ਵਧੀਆ ਕੰਮ ਕਰ ਰਹੇ ਨੇ।
ਮੈਨੂੰ ਨਾਂ ਦਾ ਨਹੀਂ ਐਕਚੁਅਲ 'ਚ ਯਾਦ, ਪਰ ਕੰਮ ਕਰਦੇ ਨੇ ਵਧੀਆ।
ਹਾਂ ਹਾਂ, ਉਹੀ ਗੱਲ ਆ ਵੀਰੇ, ਇੱਛਾ ਸ਼ਕਤੀ ਹੋਣੀ ਚਾਹੀਦੀ ਆ ਬੰਦੇ 'ਚ, ਕਰ ਤਾਂ ਕੀ ਨਹੀਂ ਸਕਦਾ, ਨਾਲੇ ਬੰਦੇ ਦਾ ਨਾਮ ਹੁੰਦਾ ਯਾਰ।
ਪਰ ਯਾਰ ਮੇਰੀ ਗੱਲ ਸੁਣੋ, ਪਰ ਬੰਦਾ ਹੁਣ ਵਿਸ਼ਵਾਸ ਕਿਹਦੇ ਕਰੇ? ਚਾਰ ਬੰਦੇ ਖੜ ਗਏ, ਹੁਣ ਇੱਕ ਨੂੰ ਤਾਂ ਵੋਟ ਪਾਣੀ ਓ ਆ।
ਹਾਂ, ਉਹ ਤਾਂ ਹੈ ਬਾਈ।
ਜੇ ਵੋਟ ਨਾ ਪਾਓ ਕਹਿਣਗੇ ਫਿਰ ਵੀ ਤੁਸੀਂ ਵੋਟ ਨਹੀਂ ਪਾ ਰਹੇ।
ਇੱਕ ਨੂੰ ਉਹੀ ਗੱਲ ਆ।
ਜੇ ਚਾਰੇ ਬੰਦੇ ਮਾੜੇ ਹੋਣ ਫਿਰ ਬੰਦਾ ਕੀ ਕਰੇ?
ਸਾ ਯਾਰ ਅਗਲੇ ਅਗਲੇ ਪੰਜ ਸਾਲ ਤੱਕ ਬੈਰ ਰੱਖਦੇ ਨੇ ਬਾਈ, ਤੈਨੇ ਆਹ ਚਾਚੇ ਦੇ ਮੁੰਡੇ ਨੂੰ ਵੋਟ ਨਹੀਂ ਪਾਈ, ਤੈਨੇ ਇਹਨੂੰ ਨਹੀਂ ਵੋਟ ਪਾਈ, ਉਹਦੇ ਕਰਕੇ ਈਰਖਾ ਰੱਖਦੇ ਨੇ, ਔਰ ਬਾਅਦ ਚੋਂ ਅੰਡੇ ਜਾ ਕੇ ਪਾਰਟੀਆਂ ਬਦਲ ਲੈਂਦੇ ਨੇ ਬਾਈ।
ਹਾਂ
ਤੈਨੂੰ ਪਤਾ ਹੀ ਆ ਟ੍ਰੈਂਡ ਜਿਵੇਂ ਚੱਲ ਰਿਹਾ ਅੱਜ ਕੱਲ੍ਹ।
ਹਾਂ, ਪਿੰਡ ਵਾਸਤੇ ਨਹੀਂ ਲੜਦੇ, ਹਾਂ ਪਾਰਟੀ ਵਾਸਤੇ ਲੜਦੇ ਨੇ।
ਪਿੰਡ ਵਾਸਤੇ ਨਹੀਂ ਲੜਦੇ ਵੀਰੇ, ਆਪਣੇ ਪੈਸੇ ਵਾਸਤੇ ਜਾਂ ਆਪਣੇ ਮਤਲਬ ਆਪਣਾ ਆਪਣੇ ਵਾਸਤੇ ਹੀ ਲੜਦੇ ਨੇ, ਪਰਿਵਾਰ ਵਾਸਤੇ, ਮੈਨੂੰ ਤਾਂ ਇੰਨਾ ਪਤਾ ਵੀਰੇ।
ਹਾਂ ਹਾਂ, ਆਪਣੇ ਘਰ ਭਰਨ ਨੂੰ ਬਸ।
ਹਾਂ, ਜਿਵੇਂ ਸੈਂਟਰ ਚੱਲ ਰਿਹਾ ਕੰਮ ਹੁਣ, ਜਿਹਨੂੰ ਪਤਾ ਲੱਗ ਰਿਹਾ ਬੀਜੇਪੀ ਹਾਰੂਗੀ ਤਾਂ ਕਾਂਗਰਸ 'ਚ ਵਗ ਜਾਂਦੀ ਆ, ਕਾਂਗਰਸ ਜਾਂਦੀ ਬੀਜੇਪੀ 'ਚ, ਬਾਹੀ ਕੰਮ ਚੱਲ ਰਿਹਾ ਵੀਰੇ, ਹੋਰ ਕੀ ਆ।
ਹਾਂ ਹਾਂ, ਸਰਕਾਰਾਂ ਵੀ ਉਹੀ ਬੰਦੇ ਨੂੰ ਮਤਲਬ ਸਰਪੰਚੀ ਦੇ ਮਤਲਬ ਉਹਨਾਂ ਦੇ ਪਿੱਛੇ ਖੜਦੀਆਂ ਨੇ ਹਨਾ, ਉਹਨਾਂ ਦੇ ਕੰਮ ਕਰਵਾਉਂਦੀਆਂ ਨੇ ਜਿਹੜਾ ਉਹਨਾਂ ਦੀ ਆਪਣੀ ਪਾਰਟੀ ਦਾ ਬਣਿਆ ਹੋਵੇ।
ਹਾਂ, ਜਿਹਨੇ ਪਾਰਟੀ, ਹਾਂ, ਜਿਹੜੇ ਮਤਲਬ ਪਾਰਟੀ ਮਤਲਬ ਚੱਲ ਰਹੀ ਆ,
ਜੇ ਕੋਈ ਵਿਰੋਧੀ ਪਾਰਟੀ ਦਾ ਸਰਪੰਚ ਜਿੱਤ ਵੀ ਜਾਵੇ, ਉਹਨੂੰ ਫੰਡ ਨਹੀਂ ਦਿੰਦੀਆਂ।
ਉਹਨੂੰ ਗ੍ਰਾਂਟ, ਉਹਨੂੰ ਫੰਡ ਨਹੀਂ ਦਿੰਦੀਆਂ ਬਈ, ਫਿਰ ਉਹ ਤਾਂ ਹੀ ਨਹੀਂ ਵਿਚਾਰਾ ਪੈਸੇ ਨਹੀਂ ਲਾਉਂਦਾ, ਕਿੰਨੇ ਕੁ ਲਾ ਲੂਗਾ।
ਹਾਂ, ਉਹਨੂੰ ਤੰਗ ਕਰਦੀਆਂ ਨੇ ਫਿਰ।
ਕਈ ਮਤਲਬ ਮੁੰਡੇ ਯਾਰ ਘਰੋਂ ਮਤਲਬ ਠੀਕ ਠੀਕ ਹੁੰਦੇ ਨੇ, ਉਹ ਵਿਚਾਰੇ ਕਰ ਵੀ ਨਹੀਂ ਸਕਦੇ ਨਾ, ਉਹ ਗੱਲ ਹੋ ਜਾਂਦੀ ਆ ਬਈ।
ਹਾਂ, ਜੇ ਕੋਈ ਗਰੀਬ ਘਰ ਦਾ ਬਣ ਜੇ ਫਿਰ ਉਹਨੂੰ ਕਹਿਣਗੇ ਵੀ ਇਹ ਕਰਦੇ ਕੀ ਨੇ, ਵੀ ਇਹਨਾਂ ਦਾ ਕੁਝ ਹੋਣਾ ਨਹੀਂ, ਐਂ ਮਜ਼ਾਕ ਉਡਾਉਣ ਲਾ ਦਿੰਦੇ ਨੇ।
ਹਾਂ, ਇਹ ਕਰਦੇ ਕੀ ਨੇ, ਉਹੀ ਗੱਲ ਆ ਵੀਰੇ। ਹਾਂ, ਉਹ ਗੱਲ ਆ, ਉਹ ਗੱਲ ਆ ਵੀਰੇ।
ਜਿਵੇਂ ਹੁਣ ਝਾੜੂ ਵਾਲੀ ਪਾਰਟੀ ਵਾਲਾ ਐਮ ਐਲ ਏ ਬਣੇ ਹਨਾ, ਉਹਨਾਂ ਦਾ ਮਜ਼ਾਕ ਉਡਾਇਆ ਸ਼ੁਰੂ ਸ਼ੁਰੂ 'ਚ।
ਹਾਂ ਹਾਂ, ਮਜ਼ਾਕ ਉਡਾਇਆ ਵੀ ਕੀ ਕਰ ਲੈਣਗੇ ਉਹਨਾਂ ਤੋਂ, ਕੀ ਚੱਲੂਗਾ, ਉਹੀ ਗੱਲ ਆ।
ਹਾਂ ਢਿੱਲੋਂ ਦੇਖ ਯਾਰ, ਹੁਣ ਸਰਪੰਚੀ ਦੀਆਂ ਵੋਟਾਂ ਤਾਂ ਹਲੇ ਟਾਈਮ ਆ ਹਨਾ, ਹੁਣ ਉਹ ਤੋਂ ਪਹਿਲਾਂ ਆਣਗੀਆਂ ਉਹਦੀਆਂ ਲੋਕ ਸਭਾ ਦੀਆਂ ਵੋਟਾਂ।
ਹਾਂ ਬਾਈ।
ਉਹਦੇ ਬਾਰੇ ਤੈਨੂੰ ਕੀ ਲੱਗਦਾ ਵੀ ਮੋਦੀ ਹੁਣੀ ਜਿੱਤਣਗੇ ਜਾਂ ਕਾਂਗਰਸ ਆਊਗੀ ਜਾਂ ਝਾੜੂ ਵਾਲਿਆਂ ਦਾ ਕੋਈ ਮਾੜਾ ਮੋਟਾ ਚਾਂਸ ਹੈਗਾ?
ਵੀਰੇ ਦੇਖੋ, ਜਿਵੇਂ ਹੁਣ ਟ੍ਰੈਂਡ ਚੱਲ ਰਿਹਾ ਹਨਾ, ਆ ਪਿੱਛੇ ਜਿਹੜੀ ਉਹ ਮਤਲਬ ਐਸ ਬੀ I ਦੇ ਵਿਰੁੱਧ ਹੋਈ ਆ ਨਾ ਕਾਰਵਾਈ ਹਨਾ, ਤੇ ਮਤਲਬ ਉਹ ਹੁਣ ਇਲੈਕਟ੍ਰੋ ਬੌਂਡ ਪਤਾ ਨੀ ਕੀ ਕਹਿੰਦੇ ਨੇ ਉਹਨੂੰ, ਜਿੰਨੀ ਕੁ ਮੈਨੂੰ ਨੌਲੇਜ ਆ।
ਹੂੰ। ਹਾਂ ਹਾਂ, ਜਿਹੜੇ ਬੌਂਡਾਂ ਦਾ ਘਟਾਲਾ ਹੋਇਆ।
ਹਾਂ, ਉਹਦੇ ਵਿੱਚ ਹੁਣ ਜਾਂਚ ਹੋਈ ਆ, ਜਿਵੇਂ ਚੰਦਾ ਦਿੰਦੇ ਨੇ, ਚਲੋ ਇਹਦੀ ਮਤਲਬ ਕੋਈ ਹੋਣੀ ਚਾਹੀਦੀ ਆ, ਕੋਈ ਲਿਮਟ ਹੋਣੀ ਚਾਹੀਦੀ ਆ।
ਹਾਂ, ਵੀ ਕਿੰਨਾ ਕੁ ਚੰਦਾ ਲੈ ਸਕਦੀ ਇੱਕ ਪਾਰਟੀ ਹਨਾ।
ਹਾਂ, ਪਰ ਉਹ ਤਾਂ ਯਾਰ ਲੱਖਾਂ ਕਰੋੜਾਂ ਦਾ ਕੋਈ ਮਤਲਬ ਹਿਸਾਬ ਹੀ ਨਹੀਂ ਲੱਗ ਰਿਹਾ ਉਹਨਾਂ ਦਾ ਕੋਈ।
ਸਾਰਾ ਚੰਦਾ ਮੈਨੂੰ ਲੱਗਦਾ ਵੀ ਬੀਜੇਪੀ ਨੂੰ ਆਇਆ ਵਾ।
ਬੀਜੇਪੀ ਨੂੰ ਗਿਆ ਹੋਇਆ, ਉਹ ਲਿਸਟ ਵੀ ਦੇ ਰੱਖੀ ਤੀ ਮੈਂ ਕੱਲ੍ਹ ਚੈਨਲ ਤੇ ਦੇਖਦਾ ਸੀ ਵੀ ਕਾਂਗਰਸ ਨੂੰ ਤਾਂ ਮਤਲਬ ਸਾਰੀ ਸੌ ਪੌਣੇ ਦੋ ਸੌ ਕਰੋੜ ਮਿਲਿਆ ਇੰਨੇ ਸਾਲਾਂ 'ਚ, ਬਾਕੀ ਚੰਦਾ ਉਹਨਾਂ ਨੂੰ ਮਿਲ ਗਿਆ।
ਹਾਂ ਹਾਂ, ਠੀਕ ਹੈ। ਸਭ ਤੋਂ ਜ਼ਿਆਦਾ ਚੰਦਾ ਮਤਲਬ ਬੀਜੇਪੀ ਨੂੰ।
ਹਾਂ, ਸਾਰਾ ਚੰਦਾ ਬੀਜੇਪੀ ਨੂੰ ਮਿਲਿਆ ਵੀਰੇ। ਸਰਕਾਰ ਚੱਲ ਹੀ ਮੇਰੀ ਸੀ ਇਹ, ਹਾਂ
ਠੀਕ ਆ। ਨਹੀਂ ਮਤਲਬ ਹੁਣ ਤੈਨੂੰ ਕੀ ਲੱਗਦਾ ਵੀ ਹੁਣ ਸਰਕਾਰ ਬਦਲੂਗੀ ਕਿ ਹਲੇ ਪੰਜ ਸਾਲ ਆਪਾਂ ਨੂੰ ਫੇਰ ਬੀਜੇਪੀ ਨਾਲ ਕੱਢਣੇ ਪੈਣਗੇ?
ਦੇਖੋ ਵੀਰੇ, ਜਿਸ ਹਿਸਾਬ ਨਾਲ ਰੁਝਾਨ ਆ ਹਲੇ ਲੱਗਦਾ ਹੀ ਵੀਰੇ ਆ। ਬਾਕੀ ਦੇਖੋ ਜਿਵੇਂ ਮੀਡੀਆ, ਹਿੰਦੀ ਦਾ ਮੀਡੀਆ ਨਾ, ਇਹ ਤੁਹਾਨੂੰ ਪਤਾ ਗੱਲ ਪੂਰੀ ਆਉਣ ਨਹੀਂ ਦਿੰਦਾ ਨਾ ਅੱਗੇ।
ਹੂੰ ਹੂੰ। ਹਾਂ
ਜਿਵੇਂ ਹੁਣ ਲਦਾਖ ਦਾ ਮੁੱਦਾ ਭਖਿਆ ਹੋਇਆ ਹਨਾ।
ਹਾਂ ਹਾਂ, ਲਦਾਖ ਦਾ ਉਹ ਜਿਹੜਾ ਬੰਦਾ ਆਪਣਾ ਥ੍ਰੀ ਇਡੀਅਟਸ ਵਾਲਾ ਜਿਹਦੇ ਫਿਲਮ ਬਣੀ ਵੀ ਆ, ਉਹ ਧਰਨੇ ਤੇ ਬੈਠੇ ਆ।
ਹਾਂ ਆ ਬਾਂਗਚੂ ਬਣੀ ਕੀ ਨਾਮ ਆ, ਹਾਂ ਉਹਦਾ ਨਾਮ, ਉਹ ਵਿਚਾਰਾ ਚੌਦਾਂ ਦਿਨ ਹੋ ਗਏ ਨੂੰ ਯਾਰ ਧਰਨੇ ਤੇ ਬੈਠੇ ਨੂੰ, ਕੋਈ ਸਾਰ ਨਹੀਂ ਲੈ ਰਿਹਾ।
ਹਾਂ। ਹੂੰ। ਹਾਂ, ਉਹ ਵੀ ਠੰਡ 'ਚ।
ਹਾਂ ਤੈਨੂੰ ਪਤਾ ਹੀ ਆ ਬਈ, ਜਿਵੇਂ ਚਾਰ ਫਰਵਰੀ ਤੋਂ ਬੈਠੇ ਆ ਵਿਚਾਰਾ ਉਹ ਬਾਂਗਚੁਕ ਹਨਾ।
ਹਾਂ
ਮਤਲਬ ਉਹ ਯਾਰ ਕਹਿ ਰਿਹਾ ਵੀ ਜਿਹੜਾ ਪਾਰੇਵਰ ਜਿਹੜਾ ਵਾਤਾਵਰਨ ਹੁੰਦਾ ਆਪਣਾ, ਵੀ ਉਹਨੂੰ ਬਚਾਉਣ ਵਾਸਤੇ ਯਾਰ ਬਹੁਤ ਵਧੀਆ ਉੱਥੇ ਮਤਲਬ ਉਹ ਨੇ ਚੀਜ਼ਾਂ ਵੀ ਨੇ ਦੇਖਣ ਨੂੰ।
ਹਾਂ ਹਾਂ ਹਾਂ, ਵਾਤਾਵਰਨ ਵੀ ਵਧੀਆ, ਮਾਹੌਲ ਵੀ, ਪਹਾੜ ਇੰਨੇ ਨੇ ਸੋਹਣੇ।
ਹਾਂ ਵੀ ਵਾਤਾਵਰਨ, ਉਹ ਯਾਰ ਮੋਦੀ ਗਵਰਨਮੈਂਟ ਬੋਲ ਹੀ ਨਹੀਂ ਰਹੀ ਬਈ, ਉਹ ਵੋਟਾਂ ਪਿੱਛੇ ਫਿਰ ਰਹੀ ਆ ਆਪਣੇ ਮਤਲਬ ਲਈ।
ਯਾਰ ਮੈਂ ਤਾਂ ਲੱਗਦਾ ਵੀ ਉਹ ਨੈਸ਼ਨਲ ਮੀਡੀਆ ਨੇ ਇੱਕ ਵਾਰ ਵੀ ਨਹੀਂ ਦਿਖਾਇਆ।
ਵੀਰੇ ਦਿਖਾਏ ਦਿਖਾਈ ਨਹੀਂ ਸਕਦੇ, ਉਹਨੂੰ ਪਤਾ ਯਾਰ ਫਿਰ ਮੋਦੀ ਮੋਦੀ ਕਰਨਾ ਹੁੰਦਾ ਉਹਨਾਂ ਸਾਰਾ ਦਿਨ ਯਾਰ।
ਹਾਂ ਵੀ ਫਿਰ ਵੋਟਾਂ ਕੀ ਮੰਗਾਂਗੇ।
ਫਿਰ ਵੋਟਾਂ ਮੰਗਾਂਗੇ, ਪੈਸੇ ਵੀ ਲੈ ਖਾਏ ਵੀ ਨੇ ਬਾਈ।
ਨਹੀਂ, ਉਹ ਧਰਨੇ ਦਾ ਮਤਲਬ ਮੁੱਦਾ ਕੀ ਹੈ, ਕਾਹਤੋਂ ਲੱਗ ਰਿਹਾ ਧਰਨਾ?
ਵੀਰੇ ਇੱਕ ਤਾਂ ਉਹਨਾਂ ਦੇ ਮਤਲਬ ਐਂ ਵੀ ਉਹਨਾਂ ਨੂੰ ਕਹਿੰਦੇ ਸਾਡੇ ਰੂਲ ਦੇ ਵਿੱਚ ਐਡ ਕਰੋ, ਜਿਵੇਂ ਹੁਣ ਕਸ਼ਮੀਰ ਕਰ ਲਿਆ ਨਾ ਵੀ ਹਾਂ ਆਪਣੇ ਦੇਸ਼ 'ਚ ਹੋ ਗਿਆ, ਉਹ ਕਹਿੰਦੇ ਵੀ ਸਾਨੂੰ ਮਤਲਬ ਉਹ ਸੰਵਿਧਾਨ ਇੱਕ ਹੋਊਗਾ, ਸਾਨੂੰ ਰੂਲ ਦੇ ਹਿਸਾਬ ਨਾਲ ਆਪਣੇ ਨਾ ਵੀ ਸਿਕਸਥ ਜਿਹੜਾ ਹੋਤੀ ਕਮਿਸ਼ਨ ਦੀ ਉਹਨਾਂ ਦਾ, ਉਹਦੇ ਵਿੱਚ ਐਡ ਕਰੋ।
ਹਾਂ, ਕਸ਼ਮੀਰ ਅੱਡ ਆਪਣੇ ਦੇਸ਼ 'ਚ ਹੋ ਗਿਆ ਅੱਡ, ਸੰਵਿਧਾਨ ਇੱਕ ਹੋ ਗਿਆ। ਹੂੰ। ਹਾਂ ਹਾਂ। ਠੀਕ ਆ।
ਤੇ ਉਹ ਮੰਗਾਂ ਨੇ ਯਾਰ, ਹੁਣ ਮੈਨੂੰ ਪਤਾ ਨਹੀਂ ਬਈ ਕੀ ਮਜਬੂਰੀ ਆ ਇਹਨਾਂ ਦੀ ਹਨਾ। ਉੱਧਰੋਂ ਯਾਰ ਜਿਵੇਂ ਅਰੁਣਾਚਲ 'ਚ ਉਹਨਾਂ ਨੇ ਕਬਜ਼ਾ ਕਰ ਲਿਆ ਚੈਨ ਵਾਲਿਆਂ ਨੇ, ਉਵੇਂ ਇੱਧਰ ਹਾਲ ਹੋ ਗਿਆ।
ਹੂੰ। ਹਾਂ, ਉਹ ਨਹੀਂ ਬੋਲਦਾ ਆਪਣਾ ਦੇਸ਼, ਮੈਂ ਤਾਂ ਹੈਰਾਨ ਆ ਯਾਰ।
ਵੀਰੇ ਤੈਨੂੰ ਪਤਾ ਹੀ ਆ ਨਾ, ਫਿਰ ਵਿੱਚੋਂ ਕੋਈ ਹੋਣਾ ਗੱਲਬਾਤ ਹੋਊਗੀ।
ਖੈਰ ਲਦਾਖ ਵਾਲੇ ਮਸਲੇ 'ਚ ਹਨਾ, ਮੈਨੂੰ ਐਂ ਲੱਗਦਾ ਵੀ ਉਹਨਾਂ ਦਾ ਇੱਕ ਮੈਂ ਪੜ੍ਹੀ ਤੀ ਥੋੜ੍ਹੀ ਜਿਹੀ ਖਬਰ, ਉਹ ਕਹਿੰਦੇ ਨਾ ਵੀ ਇੱਥੇ ਬਾਹਰਲੇ ਲੋਕ ਆ ਕੇ ਜ਼ਮੀਨਾਂ ਖਰੀਦ ਰਹੇ ਨੇ, ਇੱਥੇ ਸਾਡੀ ਸਰਕਾਰ ਹੈ ਨਹੀਂ, ਵੀ ਵੋਟਾਂ ਪਈਆਂ ਨਹੀਂ ਹੈ।
ਹਾਂ ਹਾਂ ਸਰਕਾਰ ਹੈ ਨਹੀਂ,
ਉਹ ਕਹਿੰਦੇ ਵੀ ਸਾਨੂੰ ਆਪਣੀਆਂ ਵੋਟਾਂ ਪਾ ਕੇ ਅਸੀਂ ਆਪਣੀ ਸਰਕਾਰ ਚਲਾਉਣਾ ਚਾਹੁੰਦੇ ਹਾਂ, ਵੀ ਤਾਂ ਕਰਕੇ ਕੋਈ ਬਾਹਰਲਾ ਬੰਦਾ ਨਾ ਆਵੇ, ਅਸੀਂ ਰੂਲ ਬਣਾਉਣਾ ਚਾਹੁੰਦੇ ਹਾਂ।
ਉਹੀ ਗੱਲ ਆ ਬਾਈ, ਉਹੀ ਗੱਲ ਆ ਨਾ।
ਉਹਦੇ ਕਹਿੰਦੇ ਜ਼ਮੀਨ ਕੌਣ ਖਰੀਦ ਰਿਹਾ? ਅਡਾਨੀ ਅਡੂਨੀ।
ਵੀਰੇ ਜਦੋਂ ਦੋ ਹਜ਼ਾਰ ਚੌਦਾਂ 'ਚ ਬੀਜੇਪੀ ਦੀ ਸਰਕਾਰ ਆਈ ਸੀ ਨਾ, ਇਹਨਾਂ ਨੇ ਪਹਿਲੀ ਗੱਲ ਇਹੀ ਕਹੀ ਸੀ ਚੋਣ ਮੈਨੀਫੈਸਟੋ 'ਚ।
ਹਾਂ।
ਪਰ ਹੁਣ ਉਸ ਤੋਂ ਬਾਅਦ ਪਤਾ ਪਤਾ ਹੀ ਹੈ ਯਾਰ, ਸਾਰੇ ਲੱਲੇ ਭੱਬੀ ਮਾਰਦੇ ਨੇ ਬਾਈ।
ਠੀਕ ਹੈ।
ਜੇ ਪੰਦਰਾਂ ਲੱਖ ਕਹਿੰਦਾ ਸੀ ਫਲਾਣਾ ਇਹ ਵੋ ਹਨਾ।
ਹਾਂ ਹਾਂ ਹਾਂ, ਕੋਈ ਨਹੀਂ ਆਇਆ।
ਹਾਂ ਉਹਦੇ ਕਰਕੇ ਤਾਂ ਕਿਸਾਨੀ ਅੰਦੋਲਨ ਸਟਾਰਟ ਹੋ ਗਿਆ ਬਾਈ।
ਚੱਲ ਪੰਦਰਾਂ ਲੱਖ ਨਾ ਆਵੇ ਯਾਰ, ਲੋਕਾਂ ਨੂੰ ਕੰਮ ਕਰਨ ਨੂੰ ਮਿਲੇ ਯਾਰ, ਟੈਕਸ ਘੱਟ ਜਾਣ ਲੋਕਾਂ ਦੇ, ਹਨਾ, ਇਹ ਚੀਜ਼ ਹੈ ਜ਼ਰੂਰੀ ਆ।
ਹਾਂ ਉਹਦੇ ਵਿੱਚ ਮੈਂ ਤੁਹਾਨੂੰ ਇਹ ਗੱਲ ਕਰ ਰਿਹਾ ਵੀ ਤਾਂ ਹੀ ਕਿਸਾਨੀ ਅੰਦੋਲਨ ਸਟਾਰਟ ਹੋਇਆ ਨਾ ਦੁਬਾਰੋਂ, ਜੇ ਉਹਨਾਂ ਨੇ ਕੰਮ ਹੀ ਨਹੀਂ ਕਰੇ ਯਾਰ।
ਹਾਂ, ਮੈਂ ਵੀ ਇਹੀ ਗੱਲ ਕਹਿਣ ਲੱਗਿਆ ਵੀ ਜਿੱਦਾਂ ਦੀ ਮੋਦੀ ਸਰਕਾਰ ਆਈ ਹੈ ਧਰਨੇ ਉਹ ਲੱਗ ਰਹੇ ਨੇ ਤੇ ਕਿਸਾਨਾਂ ਦਾ ਜ਼ਿਆਦਾ ਮਾੜਾ ਹਾਲ ਹੁੰਦਾ ਜਾ ਰਿਹਾ।
ਹਾਂ ਧਰਨੇ ਲੱਗ ਰਹੇ ਨੇ ਬਾਈ। ਹਮ, ਮੈਂ ਕਹਿੰਦਾ ਕਿੰਨੇ ਫੌਜੀ ਸ਼ਹੀਦ ਹੋ ਗਏ ਬਾਈ।
ਆਪਾਂ ਪਹਿਲਾਂ ਪਹਿਲਾਂ ਦੇਖ ਧਰਨਾ ਲਾਇਆ ਹਨਾ, ਹੁਣ ਫੇਰ ਦੁਬਾਰਾ ਧਰਨਾ ਲਾ ਰਹੇ ਹਾਂ।
ਹਾਂ ਉਹੀ ਗੱਲ ਆ ਦੁਬਾਰੋਂ ਫੇਰ ਹਨਾ, ਵੀ ਦੋ ਸਾਲ 'ਚ ਦੋ ਸਾਲ 'ਚ ਇਹਨਾਂ ਨੇ ਮੀਟਿੰਗ ਨਹੀਂ ਕਰੀ, ਦੋ ਸਾਲ 'ਚ ਇਹਨਾਂ ਨੇ ਕਮੇਟੀ ਨਹੀਂ ਬਣਾਈ, ਮੀਟਿੰਗ ਨਹੀਂ ਕਰੀ, ਹੁਣ ਪੰਜ ਛੇ ਮੀਟਿੰਗਾਂ ਇੱਕਦਮ ਕਰ ਲਈਆਂ ਹਨਾ।
ਹਾਂ, ਹਲੇ ਤੱਕ ਐਮ ਐਸ ਪੀ ਨਹੀਂ ਦਈ ਆਪਾਂ ਨੂੰ, ਵਾਅਦਾ ਕਰਕੇ ਮੁੱਕਰ ਗਏ। ਹਾਂ,
ਇਹਦਾ ਮਤਲਬ ਕੁਛ ਵੀ ਕਰ ਸਕਦੀ ਸਰਕਾਰ ਜੇ ਕਰਨ ਦੀ ਇੱਛਾ ਹੋਵੇ, ਮਤਲਬ ਉਹੀ ਗੱਲ ਆ ਗਈ ਨਾ।
ਆਪਣੀ ਮਰਜ਼ੀ ਕਰਦੀ ਹੈ ਸਰਕਾਰ, ਕੁਛ ਇੱਛਾ ਨਹੀਂ ਉਹਦੀ।
ਹਾਂ ਮਨ ਮਰਜੀ। ਇਹ ਯਾਰ ਇਹ ਆ ਵੀ ਇਹ ਚਾਹੁੰਦੇ ਜੇ ਜਿੱਤ ਗਏ ਨਾ ਅਸੀਂ ਇਹਨਾਂ ਤਾਨਾਸ਼ਾਹੀ ਸਰਕਾਰ ਬਣਾ ਦੇਣੀ ਆ, ਵੀ ਅੱਗੇ ਤੋਂ ਕਹਿਣਗੇ ਅਸੀਂ ਵੋਟ ਹੀ ਨਹੀਂ ਪਵਾਉਣੀ ਆ, ਵੀ ਇਸ ਤਾਂ ਜਿੱਤ ਰਹੇ ਆ।
ਹੂੰ। ਉਹ ਉਹੀ ਤਾਂ ਮੈਂ ਕਹਿ ਰਿਹਾ ਵੀ ਹਨਾ, ਜੇ ਹੁਣ ਆਪਾਂ ਨੂੰ ਪੰਜ ਸਾਲ ਹੋਰ ਕੱਢਣੇ ਪੈ ਗਏ ਤਾਂ ਪਤਾ ਨਹੀਂ ਕਿੰਨੇ ਕਾਨੂੰਨ ਬਦਲਣਗੇ, ਅੱਧਾ ਸੰਵਿਧਾਨ ਤਾਂ ਇਹਨਾਂ ਨੇ ਬਦਲਦਾ ਮੈਨੂੰ ਐਂ ਲੱਗਦਾ।
ਬਾਈ ਇਹ ਤਾਂ ਜਿਸ ਹਿਸਾਬ ਨਾਲ ਇਹਨਾਂ ਨੇ ਕੰਪਨੀਆਂ ਵੇਚ ਰਹੇ ਨੇ ਨਾ, ਅਡਾਨੀ ਅੰਬਾਨੀਆਂ ਦੇ ਪੰਜ ਪੰਜ ਹਜ਼ਾਰ ਕਰੋੜ ਦੇ ਮਤਲਬ ਕਰਜ਼ੇ ਮਾਫ ਕਰਤੇ।
ਹੂੰ।
ਜਦੋਂ ਆਮ ਬੰਦਾ ਹੁਣ ਬੈਂਕ 'ਚ ਹੀ ਆਉਂਦਾ, ਪੰਜਾਹ ਹਜ਼ਾਰ ਵੱਧ ਟ੍ਰਾਂਜੈਕਸ਼ਨ ਜਮ੍ਹਾਂ ਕਰਾਉਂਦਾ ਮਤਲਬ ਆਪਣੀ ਹਨਾ, ਤਾਂ ਉਹ ਤੋਂ ਪੈਨ ਕਾਰਡ ਮੰਗਦੇ ਨੇ ਬਾਈ।
ਹਾਂ, ਪੈਨ ਕਾਰਡ।
ਹੁਣ ਜਿਵੇਂ ਦੂਜੇ ਪਾਰਟੀਆਂ ਦੇ ਬੰਦਿਆਂ ਤੇ ਹਨਾ ਮਤਲਬ ਉਹ ਭੇਜ ਦਿੰਦੇ ਨੇ, ਈਡੀ ਛਾਪਾ ਮਰਵਾ ਦਿੰਦੇ ਨੇ ਜਾਂ ਵੀ ਇਹ ਤੁਹਾਡੇ ਕਿਹੜਾ ਆਪਣੇ ਖਾਤੇ, ਤੁਹਾਡੇ ਵੀ ਤਾਂ ਹੁਣ ਖਾਤੇ ਦੀ ਜਾਂਚ ਹੋ ਹੀ ਸਕਦੀ ਹੈ, ਕਰਨੀ ਚਾਹੀਦੀ ਹੈ ਨਾ।
ਹਾਂ ਵੀਰੇ, ਹਾਂ। ਹਾਂ ਹਾਂ। ਹਾਂ ਹੂੰ ਹੂੰ ਉਹ ਦੇਖੋ, ਉਹਨਾਂ ਨੇ ਪਾਰਟੀ ਦੇ ਪਾਰਟੀ ਦੇ ਨਾਂ ਤੇ ਖਾਤੇ ਖੋਲ੍ਹ ਲੈਂਦੇ ਨੇ ਹਨਾ, ਉਹ 'ਚ ਇੰਨਾ ਪੈਸਾ ਰੱਖ ਲੈਂਦੇ ਨੇ, ਵੀ ਉਹਦੇ ਵੀ ਤਾਂ ਟੈਕਸ ਪੈਣਾ ਚਾਹੀਦਾ, ਉਹਦੇ ਵੀ ਇਨਕੁਆਇਰੀ ਹੋਣੀ ਚਾਹੀਦੀ ਆ।
ਇਹ ਤਾਂ ਜਿਹੜੀ ਸੈਂਟਰ ਏਜੰਸੀਆਂ ਨੇ ਨਾ। ਹਾਂ, ਪੈਸਾ ਰੱਖ ਲੈਂਦੇ ਨੇ ਬਾਈ। ਉਹੀ ਗੱਲ ਆ। ਹਾਂ, ਪੈਸਾ ਨਾਲੇ ਚੰਦਾ ਦੇ ਨਾਲ ਇਕੱਠਾ ਕਿੰਨਾ ਹੋਇਆ ਇੰਨੇ ਸਾਲਾਂ 'ਚ ਬਾਈ, ਕਿਸੇ ਨੇ ਗੌਰ ਹੀ ਨਹੀਂ ਕਰੀ ਕਿ ਸਭ ਨੂੰ ਪਤਾ ਹੀ ਹੁੰਦਾ, ਮੀਡੀਆ ਨੂੰ ਤਾਂ ਪਤਾ ਹੀ ਨਹੀਂ ਬਾਈ, ਹੁਣ ਕੋਈ ਪਤਾ ਲੱਗ ਗਿਆ ਇੱਕਦਮ।
ਹਾਂ, ਪਰ ਯਾਰ ਲੋਕ ਨਾ ਫੇਰ ਵੀ ਨਹੀਂ ਸਮਝਦੇ, ਫੇਰ ਬੀਜੇਪੀ ਨੂੰ ਵੋਟ ਪਾ ਦੇਣਗੇ, ਮੈਨੂੰ ਤਾਂ ਐਂ ਲੱਗਦਾ। ਮੈਂ ਆਪਣਾ ਇਲਾਕਾ ਜਿਹੜਾ ਹੈ ਨਾ ਵੋਟ ਨਹੀਂ ਪਾਉਂਦਾ, ਇੱਕ ਦੋ ਹੋਰ ਸਟੇਟ ਆ ਜਿੱਥੇ ਘੱਟ ਸੀਟਾਂ ਮਿਲਦੀਆਂ ਨੇ ਬੀਜੇਪੀ ਨੂੰ।
ਬਾਈ ਉਹੀ ਗੱਲ ਆ ਨਾ। ਬਾਕੀ ਵੀ ਪਤਾ ਵੀ ਨਹੀਂ ਹੁੰਦਾ ਬਈ, ਜਿਵੇਂ ਹੁਣ ਪੰਜਾਬ 'ਚ ਜਿਵੇਂ ਆਪਾਂ ਨੂੰ ਉਮੀਦ ਨਹੀਂ ਸੀ ਵੀ ਇੰਨੀ ਸੀਟਾਂ ਲੈਣਗੇ ਆਮ ਆਦਮੀ ਵਾਲੇ ਨਾ, ਕੁਝ ਵੀ ਨਹੀਂ ਪਤਾ ਹੁੰਦਾ।
ਹਾਂ
ਬਾਕੀ ਬਈ ਜਦ ਤੱਕ ਮਸ਼ੀਨਾਂ ਨਾਲ ਵੋਟਾਂ ਬਣੀ ਨਾ ਭਾਈ, ਜਦ ਤੱਕ ਤਾਂ ਮੈਨੂੰ ਚਾਂਸ ਘੱਟ ਲੱਗਦਾ।
ਹਾਂ, ਇਹ ਵੀ ਕੋਈ ਪਤਾ ਨਹੀਂ ਲੋਕਾਂ ਦੇ ਵਿਚਾਰ ਬਦਲ ਜਾਣ। ਆਪਾਂ ਨੂੰ ਆਪਾਂ ਨੂੰ ਤਾਂ ਸੋਸ਼ਲ ਮੀਡੀਆ ਤੇ ਦਿਖਦਾ ਹਨਾ ਵੀ ਮੋਦੀ ਹੁਣੀ ਜਿੱਤਣਗੇ, ਬਾਕੀ ਕੋਈ ਪਤਾ ਨਹੀਂ।
ਹਾਂ, ਬਦਲ ਵੀ ਜਾਣਾ। ਹਾਂ। ਨਹੀਂ ਬਈ, ਬਾਕੀ ਉਹ ਤਾਂ ਜਿਹੜੀ ਚੀਜ਼ ਦਿਖਾਉਣਾ ਚਾਹੁੰਦੇ ਨੇ ਨਾ, ਉਹੀ ਦਿਖ ਰਹੀ ਆ।
ਹਾਂ, ਉਹ ਦਿਖਾ ਹਾਂ ਵੀ ਕਈ ਵਾਰ ਲੋਕ ਸਮਝ ਵੀ ਸਕਦੇ ਨੇ ਯੂਪੀ ਬਿਹਾਰ ਦੇ, ਕਿਧਰੇ ਵੀ ਲਾ ਲਓ ਹਨਾ, ਜਿੰਨੀਆਂ ਵੀ ਸਟੇਟਾਂ ਨੇ।
ਜਿਹੜੀ ਚੀਜ਼ ਅਸਲੀ ਤੱਕ ਮੈਂ ਵੀਡੀਓ ਦੇਖਦਾ ਯੂਪੀ ਬਿਹਾਰ ਦੇ। ਹਾਂ, ਜਿਹੜੇ ਪੁਰਾਣੇ ਬੰਦੇ ਨੇ, ਜਿਹੜੇ ਪੁਰਾਣੇ ਖਿਆਲਾਂ ਦੇ ਬੰਦੇ ਨੇ ਨਾ ਬਈ, ਉਹ ਤਾਂ ਜਿਹੜੇ ਹੈਗੇ ਨੇ ਉਹ ਤਾਂ ਸੋਚਦੇ ਨੇ ਬੀਜੇਪੀ ਜਿੱਤੂਗੀ ਜਾਂ ਉਹਨੂੰ ਵੋਟ।
ਹੂੰ ਹਾਂ ਹਾਂ ਹਾਂ, ਉਹਨਾਂ ਨੇ ਇੰਟਰਨੈਟ ਦੇਖਿਆ ਵੀ ਕਿਵੇਂ ਦੁਨੀਆ ਕਿੱਧਰ ਕੀ ਹੋ ਰਿਹਾ, ਕਿੱਧਰ ਕੀ ਹੋ ਰਿਹਾ, ਉਹਨਾਂ ਨੂੰ ਸਾਰੀ ਚੀਜ਼ ਪਤਾ।
ਜਿਹੜੇ ਹੁਣ ਦੀ ਯੂਥ ਆ ਗਈ ਨਾ, ਉਹ ਮਤਲਬ ਉਹਨੂੰ ਪਤਾ ਲੱਗ ਗਿਆ ਵੀ ਹੁਣ। ਹਾਂ, ਕਿਉਂਕਿ ਇਹ ਕਹਿੰਦੇ ਸੀ ਵੀ ਨੌਕਰੀ ਦੇਵਾਂਗਾ ਦੋ ਕਰੋੜ ਹਰ ਸਾਲ, ਦੋ ਕਰੋੜ ਕਿਹਨਾਂ ਨੇ ਮਤਲਬ ਕਹਿਣਾ ਇੰਨੇ ਸਾਲਾਂ 'ਚ ਦੋ ਕਰੋੜ ਨੌਕਰੀ ਨਹੀਂ ਦਿੱਤੀ ਬਾਈ।
ਉਹ ਯਾਰ ਖਾਲੀ ਸੀਟਾਂ ਹੀ ਭਰ ਦੇਣ ਤੁਸੀਂ, ਨਵੀਆਂ ਤਾਂ ਨਾ ਦਿਓ ਨਾ ਦਿਓ।
ਹਾਂ, ਉਹ ਵੀ ਨਹੀਂ ਭਰਦੇ। ਹਾਂ, ਉਹ ਵੀ ਨਹੀਂ ਭਰਦੇ ਬਾਈ।
ਹਾਂ
ਹਾਂ, ਹੁਣ ਆਪਣੀ ਤਨਖਾਹ ਦੇਖ ਲੈ ਕਿੰਨੀ ਕਿੰਨੀ ਇਹਨਾਂ ਦੇ ਐਮ ਐਲ ਏ ਦੀਆਂ ਹਨਾ, ਆਪਣੇ ਪੰਜਾਬ ਦੇ ਐਮ ਐਲ ਏ ਦੀਆਂ ਲਾ ਲੈ ਯਾਰ, ਕਿੰਨੀ ਕਿੰਨੀ ਗੰਨਾ ਮੈਨ ਫਾਲਤੂ ਦਾ ਖਰਚਾ ਹਨਾ, ਜਿਹੜੇ ਬੰਦੇ ਨੂੰ ਜ਼ਰੂਰਤ ਆ ਉਹਨੂੰ ਦੋ ਯਾਰ ਹਨਾ।
ਯਾਰ ਤਨਖਾਹਾਂ। ਹੂੰ ਯਾਰ ਮੈਨੂੰ ਤਾਂ ਸਮਝ ਨਹੀਂ ਲੱਗਦੀ, ਜਿਹੜੇ ਨਾ ਕਈ ਵਾਰ ਹੋਰੇ ਫੰਕਸ਼ਨ ਜੇ ਧਰ ਲੈਂਦੇ ਨੇ ਜਾਂ ਹੋਰੇ ਪੈਸਾ ਖਰਚ ਕਰ ਦਿੰਦੇ ਨੇ, ਕੋਈ ਮੂਰਤੀ ਬਣਾ ਦਿੰਦੇ ਨੇ ਜਿਵੇਂ ਹਨਾ ਹਿਸਟੋਰੀਕਲ, ਵੀ ਉਹ ਆਪਾਂ ਉਦੋਂ ਬਣਾਵਾਂਗੇ ਜਦੋਂ ਆਪਣਾ ਦੇਸ਼ ਥੋੜ੍ਹਾ ਜਿਹਾ ਹੋਰ ਤਰੱਕੀ ਕਰ ਜਾਏ।
ਹਾਂ ਹਾਂ, ਉਹ ਕੀ ਫਾਇਦਾ। ਹਾਂ, ਉਹੀ ਆ ਬਾਈ।
ਮੈਨੂੰ ਐਂ ਲੱਗਦਾ ਵੀ ਉਹ ਪੈਸੇ ਨੂੰ ਆਪਾਂ ਹਨਾ ਇਨਵੈਸਟ ਕਰੀਏ ਸੜਕਾਂ 'ਤੇ ਨਹੀਂ, ਮਤਲਬ ਸਕੂਲ 'ਤੇ ਜਾਂ ਹਸਪਤਾਲਾਂ 'ਤੇ।
ਹਾਂ, ਸਕੂਲ ਦੇ ਹਸਪਤਾਲ ਬਣਾਓ ਜਿਹੜੇ ਮਤਲਬ ਲੋਕ ਚਾਹੁੰਦੇ ਨੇ, ਲੋਕ ਯਾਰ ਗਾਏ ਨਾ ਪਾਉਣ, ਜਦੋਂ ਲੋਕਾਂ ਨੂੰ ਚੀਜ਼ ਮਿਲੂਗੀ ਬਈ ਫਿਰ ਲੋਕ ਰੋਡ ਤੇ ਕਿਉਂ ਆਉਣਗੇ ਹਨਾ।
ਹਾਂ ਹਾਂ, ਚੀਜ਼ ਦਿੰਦੇ ਹੋ ਨਹੀਂ
ਇਹ ਵੀ ਸੋਚਣ ਵਾਲੀ ਗੱਲ ਆ ਨਾ। ਚੀਜ਼ ਦਿੰਦੇ ਨਹੀਂ, ਪੰਜ ਸਾਲ ਬਾਅਦ ਵੀ ਉਹੀ ਗੱਲਾਂ, ਫਿਰ ਉਸ ਤੋਂ ਬਾਅਦ ਫਿਰ ਉਹੀ ਗੱਲਾਂ, ਪੰਜ ਸਾਲ ਬਾਅਦ, ਦਸ ਸਾਲ ਤੁਸੀਂ ਕੱਢਤੇ, ਹੁਣ ਤੁਸੀਂ ਉਹਦੇ ਬਾਅਦ ਫਿਰ ਉਹੀ ਗੱਲਾਂ ਕਰ ਰਹੇ ਹੋ, ਇਹਦਾ ਮਤਲਬ ਤੁਸੀਂ ਕਰੀ ਹੀ ਨਹੀਂ ਕੁਛ।
ਟੈਕਸ। ਹਾਂ ਉਹੀ ਯਾਰ, ਟੈਕਸ ਲਾਈ ਜਾਂਦੇ ਨੇ ਹਨਾ, ਵਧਾਈ ਜਾਂਦੇ ਨੇ ਟੈਕਸ, ਆਪਣੇ ਤੋਂ ਟੈਕਸ ਲਈ ਜਾਂਦੇ ਨੇ ਹਰੇਕ ਚੀਜ਼ ਤੋਂ ਲੈ ਕੇ ਸਵੇਰ ਤੋਂ ਲੈ ਕੇ ਸ਼ਾਮ ਤੱਕ।
ਹਾਂ ਵੀਰੇ, ਹੁਣ ਇਹ ਕਹਿੰਦੇ ਨੇ, ਕਹਿੰਦੇ ਬੇਟੀ ਪੜ੍ਹਾਓ ਬੇਟੀ ਬਚਾਓ ਹਨਾ, ਉਹ ਤੁਸੀਂ ਮੈਂ ਅਠਾਰਾਂ ਪਰਸੈਂਟ ਜੀ ਐਸ ਟੀ ਤੋਂ ਕਿਤਾਬਾਂ ਦੀ ਲਾ ਰੱਖੀ ਆ, ਫਿਰ ਕਿੱਥੇ ਪੜ੍ਹਾਓਗੇ?
ਹੂੰ ਹਾਂ, ਪੜ੍ਹਾਈ ਤੇ ਐਜੂਕੇਸ਼ਨ ਕਿੱਥੇ ਫ੍ਰੀ ਹੋ ਜੂ ਫਿਰ?
ਫਿਰ ਤੁਸੀਂ ਕਿੱਥੇ ਫ੍ਰੀ ਕਰ ਦੋਗੇ ਜਿਹੜੇ ਤੁਸੀਂ ਉਹੀ ਨਹੀਂ ਛੇਲੀ।
ਹਰੇਕ ਬੰਦੇ ਤਾਂ ਪੜ੍ਹ ਵੀ ਨਹੀਂ ਸਕਦਾ ਫਿਰ ਜੇ ਇੰਨੀ ਮਹਿੰਗੀ ਪੜ੍ਹਾਈ ਹੋਵੇ।
ਹਾਂ ਵੀਰੇ, ਬਹੁਤ ਔਖਾ ਹੋਇਆ ਪਿਆ ਵੀਰੇ, ਜਿਸ ਹਿਸਾਬ ਨਾਲ ਚੱਲ ਰਿਹਾ ਤਾਂ ਤਾਨਾਸ਼ਾਹੀ ਸਰਕਾਰ ਬਣਾਉਣਾ ਚਾਹੁੰਦੇ ਨੇ ਵੀ ਸਾਡੀ ਗੱਲ ਗੱਲ ਚੱਲੇ ਬਾਈ, ਰਾਜੇ ਵਾਲਾ ਕੰਮ, ਜਿਵੇਂ ਰਾਜੇ ਮਹਾਰਾਜੇ ਕੰਮ ਕਰਦੇ ਸੀ ਪਹਿਲਾਂ ਹਨਾ, ਉਹੀ ਗੱਲ ਆ ਵੀਰੇ।
ਹਾਂ ਹਾਂ, ਇਹ ਤਾਂ ਹੈ ਯਾਰ, ਵੋਟਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਹਨਾ, ਮੰਤਰੀ ਆਉਂਦੇ ਜਾਂਦੇ ਰਹਿੰਦੇ ਨੇ, ਪਰ ਲੋਕਾਂ ਨੂੰ ਸਮਝਦਾਰ ਬਣਨਾ ਚਾਹੀਦਾ, ਪੋਲੀਟੀਕਲ ਪਾਰਟੀਆਂ ਦੇ ਪਿੱਛੇ ਲੱਗ ਕੇ ਲੜਨਾ ਨਹੀਂ ਚਾਹੀਦਾ। ਆਪਸ 'ਚ ਲੋਕ ਲੜਨ ਬਹਿ ਜਾਂਦੇ ਨੇ ਵੀ ਤੂੰ ਸਾਡੇ ਐਮ ਐਲ ਏ ਨੂੰ ਕਿਹਾ, ਤੂੰ ਸਾਡੀ ਸਰਕਾਰ ਬਾਰੇ ਐਂ ਬੋਲਿਆ ਸਾਡੇ।
ਲੜਨਾ ਨਹੀਂ, ਉਹ ਗੱਲ ਆ ਵੀਰੇ, ਉਹੀ ਗੱਲ ਆ ਵੀਰੇ, ਉਹੀ ਗੱਲ ਆ। ਜਿਹੜਾ ਆਪਾਂ ਨੂੰ ਤਾਂ ਐਂ ਵਾ, ਆਪਣੇ ਕਿਹੜਾ ਕੋਈ ਯਾਰ ਚਾਚੇ ਦਾ ਮੁੰਡਾ ਲੱਗਦਾ, ਭੂਆ ਦਾ ਮੁੰਡਾ, ਜਿਹੜਾ ਕੰਮ ਵਧੀਆ ਕਰਦਾ ਆਪਾਂ ਤਾਂ, ਜਿਹੜਾ ਮੋਦੀ ਵੀ ਆ ਯਾਰ, ਆਪਾਂ ਤਾਂ ਵਧੀਆ ਕੰਮ, ਜਿਹੜਾ ਕੰਮ ਵਧੀਆ ਕਰਦਾ ਵਧੀਆ ਕਰੂਗਾ ਯਾਰ।
ਹਾਂ ਹਾਂ, ਉਹਨੂੰ ਵੀ ਵਧੀਆ ਕਹਿੰਦੇ ਆ। ਹਾਂ ਹੂੰ
ਦੋ ਤਿੰਨ ਕੰਮ ਥੋੜੇ ਉਹਨੇ ਖਰਾਬ ਕਰਤੇ, ਉਹਦੇ ਕਰਕੇ ਥੋੜਾ ਜਿਹਾ ਪਿਟ ਗਿਆ ਉਹ ਤਾਂ ਹੋ- ਜਿਵੇਂ ਕਿਸਾਨੀ ਵਾਲਾ ਹੋ ਗਿਆ ਹਨਾ, ਪਰ ਬਾਕੀ ਉਹਦੇ ਪ੍ਰੈਸ਼ਰ ਵੀ ਹੈ, ਤੈਨੂੰ ਪਤਾ ਹੀ ਆ ਬਾਈ, ਅੰਬਾਨੀ ਅਡਾਨੀ ਦਾ ਪ੍ਰੈਸ਼ਰ ਪਿਆ ਪਿੱਛੇ, ਇਕੱਲਾ ਉਹ ਵੀ ਨਹੀਂ ਕਰ ਸਕਦਾ ਹਨਾ।
ਹਾਂ ਹਾਂ ਹੂੰ ਆਹੋ ਯਾਰ, ਕੋਈ ਵੀ ਪਾਰਟੀ ਬਿਨਾਂ ਪੈਸੇ ਤੋਂ ਤਾਂ ਚੱਲਦੀ ਨਹੀਂ।
ਹਾਂ, ਬਿਨਾਂ ਪੈਸੇ ਚੱਲਦੀ ਨਹੀਂ ਬਾਈ।
ਹੁਣ ਵਾਲੇ ਨੇ ਪੈਸੇ ਲਏ ਤੇ ਪੂਰੇ ਕਰਨੇ ਉਹਨੇ।
ਹਾਂ, ਉਹ ਹੁਣ ਪੂਰੇ ਕਰਨੇ ਨੇ ਬਾਈ। ਹਾਂ, ਜਿਵੇਂ ਜੀਓ ਫੋਰ ਜੀ ਆਇਆ ਤੀ ਨਾ ਫ੍ਰੀ,
ਹੂੰ ਕਾਂਗਰਸ ਕਿਹੜਾ ਯਾਰ ਪੱਲੇ ਤੋਂ ਕਰਦੀ, ਉਹ ਵੀ ਤਾਂ ਚੰਦੇ ਲੈਂਦੀ ਹੋਣੀ ਮਾੜੇ ਮੋਟੇ।
ਚੰਦੇ ਲੈਂਦੀ ਆ, ਮਤਲਬ ਵੀ ਚਲੋ ਆਪਣਾ ਖਰਚਾ ਪਾਣੀ ਚੱਲਦਾ ਉਹਨਾਂ ਦਾ ਨਾ।
ਉਹ ਗੱਲ ਆ ਵੀ ਉਹ ਹਲੇ ਸਰਕਾਰ 'ਚ ਨਹੀਂ, ਉਹਨਾਂ ਦੇ ਘੱਟ ਚੰਦੇ ਨੇ, ਜਿਹੜਾ ਸਰਕਾਰ 'ਚ ਹੋਊਗਾ ਓਬਵੀਅਸਲੀ ਉਹਨੂੰ ਦੇਣਗੇ, ਹਾਲੇ ਵੀ ਸਾਡਾ ਕੰਮ ਕਰਵਾਊ ਬੰਦਾ।
ਹਾਂ, ਘੱਟ ਜਾਂਦੇ ਨੇ ਬਾਈ। ਉਹ ਤਾਂ ਹੈ ਹੀ ਆ ਵੀਰੇ।
ਪਰ ਲੋਕ ਫੇਰ ਵੀ ਨਹੀਂ ਸਮਝਦੇ, ਸਾਡਾ ਹੀ ਪੈਸਾ ਹਨਾ ਉਹ ਜਿਹੜੇ ਮਰਜ਼ੀ ਤਰੀਕੇ ਨਾਲ ਮੰਤਰੀਆਂ ਤੱਕ ਪਹੁੰਚਦਾ, ਤੇ ਉਹੀ ਫੇਰ ਦੁਬਾਰੋਂ ਵੋਟਾਂ ਜਿੱਤ ਕੇ ਫੇਰ ਲੁੱਟ ਖਸੁੱਟ ਕਰਦੇ ਨੇ।
ਹੂੰ। ਉਹ ਤਾਂ ਹੈ ਹੀ ਆ ਬਾਈ।
ਮਤਲਬ ਚਾਹੇ ਜੀ ਐਸ ਟੀ ਲਾ ਲਓ ਜਾਂ ਕੋਈ ਵੀ ਹੋਰ ਹਨਾ ਵੀ ਕਾਨੂੰਨੀ ਜਿਹੜੀਆਂ ਆਪਣੀਆਂ ਉਹ ਨੇ ਸੇਵਾਵਾਂ, ਉਹਨਾਂ ਨੂੰ ਮਹਿੰਗੀਆਂ ਕਰ ਦਿੰਦੇ ਨੇ ਹਰੇਕ ਚੀਜ਼ 'ਤੇ ਟੈਕਸ ਲਾ ਕੇ।
ਸੇਵਾਵਾਂ। ਹਾਂ ਬਾਈ ਹਾਂ। ਉਹ ਤਾਂ ਹੈ ਹੀ ਆ ਬਾਈ।
ਪਰ ਲੋਕ ਫੇਰ ਨਹੀਂ ਸਮਝਦੇ ਵੀ ਤੁਸੀਂ ਇਹੋ ਜਿਹੀ ਸਰਕਾਰ ਬਣਾਓ ਹਨਾ ਵੀ ਜਿਹੜੀ ਹਰੇਕ ਨੂੰ ਇਕੁਅਲ ਰੱਖੇ, ਬਰਾਬਰ ਹੱਕ ਮਿਲਣਾ।
ਹੁਣ ਜਿਵੇਂ ਆਪਣਾ ਰੋਡ ਟੈਕਸ। ਹਾਂ, ਬਰਾਬਰ ਹੱਕ ਦੇਵੇ ਮੈਂ ਸਾਰਿਆਂ ਨੂੰ, ਉਹੀ ਚੀਜ਼ ਆ।
ਹਾਂ
ਹੁਣ ਆਪਣੇ ਤੋਂ ਜਿਵੇਂ ਆਪਾਂ ਨਵੀਂ ਚੀਜ਼ ਲੈਂਦੇ ਆ ਨਾ ਕੋਈ ਵੀ ਹੈ ਨਾ, ਆਪਾਂ ਨੂੰ ਰੋਡ ਟੈਕਸ ਉੱਥੇ ਹੀ ਭਰਦੇ ਆ ਨਾ ਵੀ ਦਸ ਪੰਦਰਾਂ ਸਾਲਾਂ।
ਹਾਂ, ਉੱਥੇ ਹੀ ਭਰਦੇ ਆ ਪਹਿਲਾਂ ਰੋਡ ਟੈਕਸ।
ਹਾਂ, ਫਿਰ ਆਪਾਂ ਜਦੋਂ ਗੱਡੀ ਆਪਾਂ ਰੋਡ ਤੇ ਚੱਲ ਗਈ, ਉੱਥੋਂ ਆਪਣਾ ਰੋਡ ਟੈਕਸ ਸਟਾਰਟ ਹੋ ਜਾਂਦਾ ਹੈ ਨਾ।
ਹਾਂ, ਜੋ ਗੱਡੀ ਕਢਾਉਂਦੇ ਆ। ਹਾਂ ਹਾਂ, ਟੈਕਸ ਹੋ ਗਿਆ, ਦੋ ਟੈਕਸ ਹੋ ਗਏ।
ਫਿਰ ਉਹ ਗਲਤ ਹੀ ਗੱਲ ਹੈ ਵੀਰੇ ਉਹ।
ਫਿਰ ਉਹ ਤੋਂ ਬਾਅਦ ਆ ਜਾ ਤੂੰ ਟੂਲ ਟੈਕਸ ਅੱਡ ਕੱਟਦੇ ਨੇ ਹਨਾ, ਇੰਸ਼ੋਰੈਂਸ ਅੱਡ ਕਰਵਾਉਂਦੇ ਆ।
ਹਾਂ, ਇੰਸ਼ੋਰੈਂਸ ਅੱਡ ਹੋ ਗਿਆ। ਕਿਤੇ ਹੋਰ ਸੂਬੇ ਜਾਣਾ ਦੂਰ ਆ, ਉੱਥੇ ਤੂੰ ਗੱਡੀ ਜ਼ਿਆਦਾ ਦੂਰ ਨਹੀਂ ਲੈ ਕੇ ਜਾ ਸਕਦਾ ਹੈਗਾ ਨਾ, ਉਹ ਵੀ ਰੋਕ ਲੈਂਦੇ ਨੇ।
ਹਾਂ, ਗੱਡੀ ਦਾ ਕੋਈ ਵੀ ਪਾਰਟ ਬਦਲਾਨਾ ਤੂੰ ਹਨਾ, ਉਹ 'ਚ ਵੀ ਜੀ ਐਸ ਟੀ ਲੱਗ ਕੇ ਆਇਆ ਵਾ।
ਉਹ ਵੀ ਜੀ ਐਸ ਟੀ ਵੀਰੇ। ਹਾਂ।
ਹਰੇਕ ਚੀਜ਼ ਤੋਂ ਜੀ ਐਸ ਟੀ ਜਾ ਰਿਹਾ। ਫਿਰ ਕਹਿ ਦੂਗੀ ਸਰਕਾਰ ਇੰਨਾ ਟੈਕਸ ਵਸੂਲਣ ਤੋਂ ਬਾਅਦ ਹਨਾ ਆਪਣੇ ਦੇਸ਼ ਤੋਂ, ਫਿਰ ਵੀ ਸਾਡੀ ਸਰਕਾਰ ਵਰਲਡ ਬੈਂਕ ਤੋਂ ਕਰਜ਼ਾ ਲੈਂਦੀ ਆ।
ਆਹੋ ਬਈ, ਜਿਵੇਂ ਕਰੋਨਾ ਟਾਈਮ ਹੋਇਆ ਸੀ ਬਾਈ,
ਹਾਂ, ਕਰੋਨਾ ਟਾਈਮ ਆਕਸੀਜਨ ਦਾ ਦੇਖ ਲੈ ਕੀ ਹਾਲ ਕਰਿਆ ਇਹਨਾਂ ਨੇ।
ਆਕਸੀਜਨ ਇਹਨਾਂ ਨੇ ਆਪ ਬਾਹਰ ਭੇਜਤੀ, ਉਰੇ ਜਿਹੜੇ ਲੋਕ ਤੜਪ ਤੜਪ ਕੇ ਮਰ ਗਏ ਪਏ, ਕਹਿੰਦੇ ਉਹਨਾਂ ਨੂੰ ਕਰੋਨਾ ਹੋ ਗਈ। ਕਰੋਨਾ ਤੁਹਾਨੂੰ ਪਤਾ ਹੀ ਆ ਬਈ ਲੋਕ ਕੀ ਚੱਲਿਆ ਕੰਮ ਉਸ ਟਾਈਮ, ਕਾਲਾ ਬਾਜ਼ਾਰੀ ਹੋਈ ਇੱਕ ਤਰ੍ਹਾਂ, ਧੰਦੇ ਹੀ ਚੱਲਿਆ ਲੋਕਾਂ ਦਾ।
ਹਾਂ, ਕਾਲਾ ਬਜ਼ਾਰੀ ਹੋਈ ਆ। ਹਾਂ, ਉਹ ਮਤਲਬ ਧੱਕੇ ਤੋਂ ਯਾਰ ਲੋਕ ਹਨਾ ਹੀ ਡਰਾ ਦੇ ਕੁਛ ਤਾਂ,
ਉਹ ਤਾਂ ਹੈ ਹੀ ਆ, ਤੁਹਾਨੂੰ ਪਤਾ ਹੀ ਆ। ਉਹ ਵੀ ਡਰਾ ਤੇ ਕਹਿਣਾ ਥਾਲੀਆਂ ਖੜਕਾਓ ਜੀ ਬਾਈ ਔਰ ਬਹਿਨੋ, ਉਹ ਥਾਲੀਆਂ ਖੜਕਾਈ ਗਿਆ। ਥੋੜ੍ਹੀ ਕਰੋਨਾ ਜਾਂਦੀ ਆ ਯਾਰ।
ਇਹੋ ਜਿਹੇ ਲੋਕ ਦੀ ਜਿਹੜੇ ਥਾਲੀਆਂ ਖੜਕਾਉਣ ਲੱਗ ਗਏ ਯਾਰ।
ਜਿਹੜੇ ਲੋਕ ਪਾਗਲ ਤੇ ਜਿਹੜੇ ਸ਼ਾਮ ਨੂੰ ਜਿਹੜੇ ਵਿਹਲੇ ਹੋ ਗਏ ਤੇ ਜਿਵੇਂ ਨੌਕਰੀ ਤੇ ਆ ਕੇ ਵੀ ਦੱਸ, ਹਾਂ ਪੰਜ ਵਜੇ ਕਹਿਣਾ ਹਾਂ ਥਾਲੀ ਖੜਕਾ ਦੀ।
ਹਾਂ ਵੀ ਚੱਲ ਥੋੜ੍ਹਾ ਜਿਹਾ ਮਨ ਹੌਲਾ ਕਰ ਲਓ ਵੀ ਕੀ ਪਤਾ ਹੋ ਜਾਏ ਕੋਈ ਸੈੱਟ।
ਉਹੀ ਗੱਲ ਆ ਬਾਈ, ਤਾਂ ਲੋਕਾਂ ਨੂੰ ਥੋੜ੍ਹੀ ਆਪ ਸਮਝਣਾ ਚਾਹੀਦਾ ਬਾਈ।
ਸਮਝਦੇ ਨਹੀਂ ਲੋਕ।
ਹਾਂ।
ਚੱਲ ਫੇਰ ਕੀ ਕਰ ਸਕਦੇ ਹੁਣ, ਲੋਕ ਹੌਲੀ ਹੌਲੀ ਸਮਝਣਗੇ।
ਚਲੋ ਵੀ ਟਾਈਮ ਤਾਂ ਆਊਗੀ ਉਹ। ਜਿਵੇਂ ਹੁਣ ਕਾਂਗਰਸ ਦੀ ਕਿੰਨੇ ਸਾਲ ਰਹੀ ਆ ਨਾ ਦੇਸ਼ 'ਚ, ਉਹ ਵੀ ਤਾਂ ਬਦਲੀ ਆ ਲੋਕਾਂ ਨੇ।
ਹਾਂ, ਬਦਲੀ ਆ। ਇਹ ਮਤਲਬ ਵੀ ਨਹੀਂ ਬੀਜੇਪੀ ਪਹਿਲੀ ਵਾਰ ਆਈ ਆ ਸੱਤਾ 'ਚ, ਪਹਿਲਾਂ ਵੀ ਹਨਾ ਜਿੱਤਦੀ ਰਹੀ ਆ ਪਾਰਟੀ।
ਪਹਿਲਾਂ ਵੀ ਆਈ ਆ ਬਾਈ, ਬਹੁਤ ਵਾਰ ਆਈ ਆ।
ਹਾਂ, ਇਹ ਨਹੀਂ ਹੈਗਾ ਵੀ ਹੁਣ ਹਲੇ ਦਸ ਵਾਲੇ ਕੱਢੇ ਨੇ ਆਲੀਆਂ ਨੇ।
ਚਲੋ ਉਹੀ ਆ ਵੀ ਪਾਰਟੀ ਤਾਂ ਸਾਰੀ ਵਧੀਆ ਹੁੰਦੀ ਨੇ। ਜਿਵੇਂ ਪਹਿਲਾਂ ਅਟਲ ਬਿਹਾਰੀ ਵਾਜਪੇਈ ਹੁੰਦਾ ਸੀ ਇਹਨਾਂ ਦਾ, ਲਾਲ ਅਡਵਾਣੀ ਹੁੰਦਾ ਸੀ, ਉਹਨਾਂ ਨੇ ਵਧੀਆ ਕੰਮ ਕਰੇ ਨੇ ਬਾਈ, ਤਾਂ ਹੀ ਉਹਨਾਂ ਦੀ ਪਾਰਟੀ ਦਾ ਨਾਮ ਸੀ।
ਹਾਂ ਹਾਂ ਹਾਂ, ਵਧੀਆ ਬੰਦੇ ਦੀ। ਹਾਂ ਹਾਂ, ਉਹਨਾਂ ਤੋਂ ਹੀ ਪਾਰਟੀ ਚੱਲੀ ਆ, ਤਾਂ ਹੀ ਅੱਗੇ ਤੱਕ ਆਈ ਆ।
ਹੁਣ ਇਹਨਾਂ ਦਾ ਥੋੜ੍ਹਾ ਕੰਮ ਖਰਾਬ। ਹਾਂ, ਹੁਣ ਉਹਨੂੰ ਪੁੱਛਦੇ ਵੀ ਨਹੀਂ ਹੈਗੇ ਇਹ।
ਹੂੰ, ਹੁਣ ਆ ਮੂਹਰੇ ਹੋਏ ਵੇ ਨੇ।
ਇਹ ਗੱਲ ਆ। ਹਾਂ, ਉਹ ਗੱਲ ਹੋ ਗਈ ਬਾਈ।
ਹੂੰ
ਆਪਾਂ ਵੀ ਆਪਣਾ ਵੀਰੇ ਮੋਟਿਵ ਇਹ ਆ ਵੀ ਕਿਸੇ ਪਾਰਟੀ ਨੂੰ ਗਲਤ ਨਹੀਂ ਕਹਿਣਾ।
ਹੂੰ
ਆਪਣਾ ਮੋਟਿਵ ਇਹ ਆ ਵੀ ਲੋਕਾਂ ਨੂੰ ਚੰਗੀ ਗੱਲ, ਜਿਹੜੀ ਸਹੀ ਗੱਲ ਆ, ਉਹ ਪਤਾ ਲੱਗੇ ਲੋਕਾਂ ਨੂੰ।
ਵੀ ਲੋਕ ਕੀ ਸੋਚਦੇ ਨੇ, ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ।
ਹਾਂ, ਆਪਾਂ ਕਿਹੜਾ ਕਿਸੇ ਨਾਲ ਪਾਰਟੀ ਨਾਲ ਮਿਲੇ ਵੇ ਆ ਬਈ, ਆਪਾਂ ਤਾਂ ਪਹਿਲਾਂ ਤੋਂ ਹੀ ਫਰੀਡਮ 'ਚ ਰਹੇ ਹਾਂ।
ਹਾਂ, ਅਸੀਂ ਤਾਂ ਮਨ ਦੇ ਵਿਚਾਰ ਸਾਂਝੇ ਕਰ ਰਹੇ ਹਾਂ।
ਆਪਣੇ ਹਾਂ ਸਾਂਝੇ ਕਰ ਰਹੇ ਆ ਵੀਰੇ ਵਿਚਾਰ ਜਿਹੜੇ ਆਪਣੇ ਲੱਗਦੇ ਨੇ।
ਸੋ ਜੇ ਤੁਸੀਂ ਵੀ ਹਨਾ ਐਵੇਂ ਢਿੱਲੋਂ ਸ਼ੇਰ ਮਾਜਰੀ ਵਾਂਗੂ ਲੋਕਾਂ ਨਾਲ ਵਿਚਾਰ ਸਾਂਝੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਡੀ ਐਮ ਕਰ ਸਕਦੇ ਹੋ। ਆਪਾਂ ਫਿਰ ਵੀਡੀਓ ਸ਼ੂਟ ਕਰਾਂਗੇ ਤੇ YouTube ਤੇ ਪਾਵਾਂਗੇ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਸ਼ੁਕਰੀਆ, thank you, ਧੰਨਵਾਦ।
ਸਤਿ ਸ੍ਰੀ ਅਕਾਲ ਜੀ।